ਵੇਖੋ, ਅਕਾਲ ਤਖਤ ਸਾਹਿਬ ਦੇ ਹੈਸੀਅਤ ਦੇ ਵਿੱਚ ਇੱਥੇ ਆਇਆ। ਇਹ ਸਵਾਲ ਤੁਸੀਂ ਐਸਜੀਪੀਸੀ ਨੂੰ ਪੁੱਛੋ, ਜ਼ਿਆਦਾ ਬਿਹਤਰ ਆ, ਪਰ ਮੇਰੇ ਹਿਸਾਬ ਦੇ ਨਾਲ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਪਰਿਵਾਰ ਸਿੱਖ ਪਰਿਵਾਰ ਵੀ ਆ। ਸਿੱਖ ਮੈਂ ਕਹਿੰਦਾ ਨਾਮ ਹੀ ਹੋਵੇ, ਆਪਾਂ ਸਾਰੇ ਬੰਦੇ ਹੀ ਆ, ਇਨਸਾਨ ਆ। ਇਨਸਾਨੀਅਤ ਦੇ ਨਾਤੇ ਇਕੱਲਾ ਐਸਜੀਪੀਸੀ ਦਾ ਹੀ ਨਹੀਂ, ਸਾਰੇ ਇਨਸਾਫ ਪਸੰਦ ਲੋਕਾਂ ਦਾ ਫਰਜ਼ ਹੈਗਾ। ਪਰ ਇਹਨਾਂ ਦੀ ਲੋੜ ਮਾਇਕ ਨਹੀਂ ਐ ਇਸ ਵੇਲੇ। ਉਹ ਗੱਲ ਛੱਡ ਦਿਓ, ਪੰਥ ਸਾਡਾ ਸਮਰੱਥ ਆ। ਨਿਆਂ ਦੀ ਲੋੜ ਆ, ਇਨਸਾਫ ਦੀ ਲੋੜ ਆ। ਅੱਜ ਜੇ ਪੰਜਾਬ ਦੇ ਵਿੱਚ ਸਭ ਕੁਝ ਹੈਗਾ, ਜੇ ਨਹੀਂ ਹੈਗਾ ਤੇ ਇਨਸਾਫ ਨਹੀਂ ਹੈਗਾ। ਔਰ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਵਾ। ਸਰਕਾਰਾਂ, ਪੁਲਿਸ, ਪ੍ਰਸ਼ਾਸਨ ਉਹ ਜਲਦੀ ਤੋਂ ਜਲਦੀ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਵੇ ਪੰਜਾਬ ਦੇ ਵਿੱਚ। ਇਹ ਕਾਹਤੋਂ ਖੁੱਲੇ ਛੱਡਤੇ ਅਸੀਂ? ਅਸੀਂ ਆਪਣੀਆਂ ਧੀਆਂ ਦੀਆਂ ਲਾਸ਼ਾਂ ਮੈਨੂੰ ਉਹਨਾਂ ਨੇ ਦਿਖਾਈ ਆ, ਉਹ ਬੰਦਾ ਇੱਕ ਵੇਖ ਨਹੀਂ ਸਕਦਾ ਕਿਵੇਂ ਉਹ ਭੈਣ ਦੇ ਨਾਲ ਇਹਨਾਂ ਨੇ ਉਹਦੀ ਦਸਤਾਰ ਲਾਹ ਕੇ, ਜਿਹੜੀ ਦਸਤਾਰ ਗੁਰੂ ਨੇ ਦਿੱਤੀ, ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ। ਔਰ ਜੇ ਅਜੇ ਵੀ ਅਸੀਂ ਪੰਜਾਬ ਵਾਲੇ ਸਿੱਖ ਜਾਂ ਦੁਨੀਆ ਦੇ ਲੋਕ ਜਾਗਦੇ ਨਹੀਂ, ਸਾਨੂੰ ਲਾਹਨਤ ਆ ਫਿਰ। ਸਾਨੂੰ ਜਾਗਣਾ ਆਪ ਵੀ ਚਾਹੀਦਾ ਔਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ। ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਨਿਆਂ ਚਾਹੀਦਾ ਸਾਨੂੰ, ਹੋਰ ਕੁਝ ਨਹੀਂ ਚਾਹੀਦਾ। ਨਹੀਂ ਨਿਆਂ ਦਓਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ, ਬਖਸ਼ਾਂਗੇ ਨਹੀਂ ਇਹਨਾਂ ਨੂੰ।
ਜਥੇਦਾਰ ਸਾਹਿਬ, ਪਰਿਵਾਰ ਨੇ ਇੱਕ ਸ਼ਸਤਰਾਂ ਦੀ ਗੱਲ ਕੀਤੀ, ਪਰਿਵਾਰ ਨੇ, ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਉਹਨਾਂ ਕੋਲ ਜੇ ਸ਼ਸਤਰ ਹੁੰਦਾ ਤੇ ਸ਼ਾਇਦ ਉਹ ਆਪ ਮੁਕਾਬਲਾ ਕਰ
ਯਾਰ ਅਜੀ ਤੇ ਤੁਹਾਡੇ ਤੁਸੀਂ ਕਿਹੜੇ ਰਿਪੋਰਟਰ ਹੋ ਯਾਰ? ਤੂੰ ਸਾਡੇ ਵੀ ਮੇਰੇ ਵੀ ਵਿੱਚ ਤੂੰ ਗੱਲ ਕੀਤਾ ਯਾਰ।
ਸਰਦਾਰ ਜੀ, ਇਹ ਤੇ ਸਾਡੇ ਗੁਰੂ ਦਾ ਹੁਕਮ ਆ। ਗੁਰੂ ਨੇ ਆ ਜਿਹੜਾ ਹਥਿਆਰ ਦਿੱਤਾ ਵਾ, ਇਹ ਕਾਹਦੇ ਲਈ ਦਿੱਤਾ ਹੈ? ਇਹ ਜਿੱਥੇ ਆਪਣੀ ਰੱਖਿਆ ਕਰਦਾ, ਉੱਥੇ ਮਜ਼ਲੂਮ ਦੀ ਰੱਖਿਆ ਵੀ ਕਰਦਾ। ਔਰ ਮੀਰੀ ਪੀਰੀ ਦੇ ਮਾਲਕ ਨੇ ਸਾਨੂੰ ਹਥਿਆਰ ਦਿੱਤੇ ਆ। ਸਰਕਾਰਾਂ ਨੂੰ ਤੇ ਛੱਡੋ, ਪਹਿਲਾਂ ਸਾਨੂੰ ਨਾਲ ਹੀ ਹਥਿਆਰ ਆਪਣੇ ਰੱਖਣੇ ਚਾਹੀਦੇ ਆ। ਬੱਚਿਆਂ ਨੂੰ ਮਾਰਸ਼ਲ ਆਰਟ, ਉਹ ਕਿਸੇ ਵੀ ਧਰਮ ਦਾ ਵਾ, ਗੱਤਕਾ, ਕਰਾਟੇ, ਤਾਂ ਕਿ ਸਾਡੀਆਂ ਧੀਆਂ ਭੈਣਾਂ, ਸਾਡੇ ਬੱਚੇ ਵੀ ਆਪਣੀ ਰੱਖਿਆ ਆਪ ਕਰ ਸਕਣ। ਪਰ ਮੈਂ ਇੱਥੇ ਇੱਕ ਗੱਲ ਹੋਰ ਵੀ ਮਹਿਸੂਸ ਕਰਦਾ, ਜਦੋਂ ਕੋਈ ਧੋਖੇ ਨਾਲ ਹੀ ਮਾਰ ਦੂਗਾ ਤੇ ਤੁਸੀਂ ਕਰੋਗੇ ਕੀ? ਉਹ ਕੀਤਾ ਤੇ ਧੋਖਾ ਹੀ ਹੋਊਗਾ ਨਾ, ਉਹਨੂੰ ਕੀ ਪਤਾ ਪਾਠ ਕਰ ਰਹੀ ਆ, ਗਲ ਘੁੱਟ ਦੂਗੀ ਆਣ ਕੇ। ਪਰ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਡਰ ਕਿੱਥੇ ਹੈਗਾ ਵਾ? ਨਿਆਂ ਕਾਹਦੇ ਲਈ ਹੁੰਦਾ? ਵੀ ਅੱਜ ਕੋਈ ਕ੍ਰਾਈਮ ਕੀਤਾ ਕਿਸੇ ਨੇ, ਉਹਨੂੰ ਸਜ਼ਾ ਮਿਲੂਗੀ, ਅੱਗੇ ਕੋਈ ਕ੍ਰਾਈਮ ਨਹੀਂ ਕਰੂਗਾ, ਵੀ ਸਖਤ ਸਜ਼ਾ ਮਿਲਦੀ ਆ। ਪਰ ਜਦੋਂ ਤੁਸੀਂ ਦੋਸ਼ੀਆਂ ਨੂੰ ਲੱਭੋਗੇ ਹੀ ਨਹੀਂ ਤੇ ਫੇਰ ਤੇ ਕਾਤਲ ਖੁੱਲੇ ਘੁੰਮਣਗੇ, ਲੱਭਣੇ ਪੈਣਗੇ ਇਹਨਾਂ ਨੂੰ। ਔਰ ਇਹ ਪੂਰੇ ਪੰਜਾਬ ਦੇ ਵਿੱਚ ਮਾਤਮ ਦਾ ਮਾਹੌਲ ਹੈ ਇਹਦੇ ਕਰਕੇ। ਹਰ ਬੰਦਾ ਸੋਚ ਰਿਹਾ, ਸਾਰਿਆਂ ਦੀਆਂ ਧੀਆਂ ਵਾ, ਆਪਾਂ ਵੀ ਧੀਆਂ ਵਾਲੇ, ਆਪਾਂ ਵੀ ਭੈਣ ਵਾਲੇ ਆ। ਇਹ ਆਪਣੇ ਸਾਰਿਆਂ ਦਾ, ਤੁਹਾਡਾ ਵੀ ਇਹੋ ਹੀ ਦਰਦ ਆ। ਸਾਰਿਆਂ ਨੂੰ ਇਹਦੇ ਤੇ ਬੁਲੰਦ ਆਵਾਜ਼ ਕਰਨੀ ਚਾਹੀਦੀ ਆ। ਸਰਕਾਰ ਤੱਕ ਇਹ ਗੱਲ ਪੂਰੀ ਪਹੁੰਚਾਓ ਵੀ ਕਿੰਨਾ ਚਿਰ ਹੋਰ ਤੁਸੀਂ ਇਹ ਸਹਿਣ ਕਰੋ। ਧਿਆਨ ਦਿਓ ਜੀ।